ਤੇ ਹਾਂਜੀ, welcome back ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਬਹੁਤ ਹੀ ਸੋਹਣਾ ਜਿਹਾ ਕਲਰ ਹੈ ਸੂਟ ਦਾ ਤੇ ਬਹੁਤ ਹੀ ਪਿਆਰਾ ਜਿਹਾ ਸਟੱਫ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਹੁਣ ਜਿਵੇਂ ਕਿ ਪਾਰਟੀ ਵੇਅਰ ਪ੍ਰੋਗਰਾਮ ਹੋਣੇ ਸ਼ੁਰੂ ਹੋ ਜਾਣ ਤੇ ਸੂਟ ਵੀ ਜਿਹੜੇ ਬਣਨੇ ਸ਼ੁਰੂ ਹੋ ਜਾਣਗੇ, ਤੇ ਇਸ ਲਈ ਅੱਜ ਆਪਾਂ ਦੇਖੋ ਇਹ ਵਾਲਾ ਸਟੱਫ ਆ, ਬਹੁਤ ਹੀ ਪਿਆਰਾ ਜਿਹਾ ਦੇਖੋ ਤੇ ਹਲਕੀ ਹਲਕੀ ਬਿੰਦੀ ਜੀ ਤੇ ਵੇਖੋ ਨਿਊ ਜਿਹਾ ਸਟੱਫ ਹੈ ਤੇ ਇਹਦੇ ਤੇ ਆਪਾਂ ਜਿਹੜਾ ਮਸ਼ੀਨ ਵਰਕ ਨਾਲ ਇਹਨੂੰ ਅੱਜ ਆਪਾਂ ਰੈਡੀ ਕਰਾਂਗੇ। ਤੇ ਚਲੋ ਜੀ, ਜੇ ਵੀਡੀਓ ਤੇ ਪਹਿਲੀ ਵਾਰ ਆਏ ਹੋਏ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਨਾਲ ਹੀ ਆਪਣੇ ਨਾਲ ਦੇ ਲੱਗਦੇ ਫਰੈਂਡ ਸਰਕਲ ਵਿੱਚ ਵੀ ਜਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆਪਣੇ ਰੈਡੀ ਕਰਵਾ ਸਕਣ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਬਹੁਤ ਹੀ ਪਿਆਰੀ ਜਿਹੀ ਵੀਡੀਓ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਕਿਉਂਕਿ ਨਿਊ ਜਿਹਾ ਸਟੱਫ ਹੈ ਤੇ ਨਿਊ ਜਿਹਾ ਜਿਹੜਾ ਆਪਣਾ ਸੂਟ ਦਾ ਜਿਹੜਾ ਆਪਾਂ ਵਰਕ ਕਰ ਰਹੇ ਹਾਂ ਡਿਜ਼ਾਈਨ। ਤੇ ਲਓ ਜੀ, ਬਹੁਤ ਹੀ ਪਿਆਰਾ ਫਲਾਵਰ ਹੈ ਜਿਹੜਾ ਕਿ ਆਪਾਂ ਚਾਕ ਵਰਕ ਦਾ ਫਲਾਵਰ ਤੁਹਾਡੇ ਲਈ ਲੈ ਕੇ ਆਏ। ਤੇ ਇਹ 'ਚ ਕਾਫੀ ਸਾਰੇ ਜਿਹੜੇ ਕਲਰ ਪੈਣਗੇ। ਤੇ ਲਓ ਜੀ, ਨਾਲ ਦੀ ਨਾਲ ਤੁਹਾਨੂੰ ਜਿੰਨੀ ਕੁ ਵੀਡੀਓ ਸ਼ੇਅਰ ਹੋ ਸਕੀ ਉਨੀ ਕੁ ਜ਼ਰੂਰ ਕਰਾਂਗੇ। ਤੇ ਨਾਲ ਹੀ ਕੁਛ ਮੇਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਆਪਾਂ ਨੂੰ ਮੈਸੇਜ ਆਏ ਹੋਏ ਆ ਵੀ ਉਹਨਾਂ ਦੇ ਜਿਹੜੇ ਕਮੈਂਟ ਉਹਨਾਂ ਨੇ ਕੀਤੇ ਹੋਏ, ਉਹਨਾਂ ਦੀ ਆਪਾਂ ਰਿਪਲਾਈ ਕਰੀਏ। ਤੇ ਲਓ ਜੀ, ਕੋਸ਼ਿਸ਼ ਜ਼ਰੂਰ ਕਰਦੇ ਹਾਂ। ਹੁਣ ਤੇ ਕਈ ਦਿਨ ਹੋ ਗਏ ਵੀ ਆਪਣੀ ਕੋਈ ਵੀਡੀਓ ਵੀ ਨਹੀਂ ਆਈ ਹੈ ਨਾ, ਤੇ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ, ਕਿਉਂਕਿ ਵਿੱਚ ਰੱਖੜੀ ਦਾ ਤਿਉਹਾਰ ਆ ਗਿਆ ਸੀ, ਵਿੱਚ ਜਿਹੜੀ ਆਪਾਂ ਐਗਜੀਬਿਸ਼ਨ ਲਗਾਈ ਸੀ ਹੈ ਨਾ, ਉਹਦੀ ਜਿਹੜੀ ਸੈਟਿੰਗ ਪਹਿਲਾਂ ਕਰਨੀ ਹੁੰਦੀ ਹੈ, ਬਾਅਦ 'ਚ ਜਿਹੜੇ ਸੂਟ ਆਪਾਂ ਠੀਕ ਕਰਨੇ ਹੁੰਦੇ ਆ, ਦੇਖੋ ਟਾਈਮ ਲੱਗ ਹੀ ਜਾਂਦਾ ਹੈ ਨਾ। ਤੇ ਚਲੋ ਜੀ, ਹੁਣ ਥੋੜ੍ਹਾ ਜਿਹਾ ਫ੍ਰੀ ਹੋਏ ਆ ਤੇ ਇਸ ਲਈ ਵੀਡੀਓ ਜਿਹੜੀ ਨਵੇਂ ਨਵੇਂ ਵਰਕਾਂ ਦੀ ਲੈ ਕੇ ਆਵਾਂਗੇ, ਕਿਉਂਕਿ ਜਿਵੇਂ ਕਿ ਹੁਣ ਪ੍ਰੋਗਰਾਮ ਸ਼ੁਰੂ ਹੋ ਗਏ ਨੇ ਤੇ ਲਓ ਜੀ, ਆਰਡਰ ਆ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ ਤੇ ਬਹੁਤ ਪਿਆਰੇ ਪਿਆਰੇ ਵਰਕ ਹੈ। ਜਿਸ ਤਰ੍ਹਾਂ ਤੁਹਾਡੀ ਵੇਖੋ ਹੁੰਦੀ ਹੈ ਨਾ, ਜਿਸ ਤਰ੍ਹਾਂ ਤੁਸੀਂ ਸਾਨੂੰ ਕਹਿੰਦੇ ਆ ਵੀ ਸੂਟ ਆਪਣਾ ਇੱਦਾਂ ਦਾ ਵਰਕ ਕਰਕੇ ਭੇਜੋ, ਉੱਦਾਂ ਦੀ ਆਪਣੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਹਰ ਇੱਕ ਚੀਜ਼ ਬਣਾ ਕੇ ਭੇਜਣ ਦੀ। ਤੇ ਲਓ ਜੀ, ਕੁਛ ਇੱਕ ਆਪਾਂ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰਨੀ ਸੀ, ਕਿਉਂਕਿ 3-4 ਦਿਨਾਂ ਦਾ ਪੋਸਟ ਆਫਿਸ ਬੰਦ ਹੋਣ ਕਰਕੇ ਕੋਈ ਵੀ ਜਿਹੜਾ ਆਪਣਾ ਪਾਰਸਲ ਡਿਲੀਵਰ ਨਹੀਂ ਹੋ ਰਿਹਾ ਸੀ। ਸਾਰੀਆਂ ਭੈਣਾਂ ਵਾਰ-ਵਾਰ ਇੱਕੋ ਹੀ ਮੈਸੇਜ ਕਰ ਰਹੀਆਂ ਵੀ ਸਾਡੇ ਪਾਰਸਲ ਸਾਡੇ ਤੱਕ ਨਹੀਂ ਪਹੁੰਚ ਰਹੇ। ਪਲੀਜ਼ ਇੰਨੀ ਕੁ ਗੱਲ ਸਮਝਣ ਦੀ ਕੋਸ਼ਿਸ਼ ਕਰਿਓ, ਤੁਹਾਨੂੰ ਵੀ ਪਤਾ ਹੋਊ, ਕਿਉਂਕਿ ਪੋਸਟ ਆਫਿਸ ਹਰ ਥਾਈਂ ਜਿਹੜੇ ਬੰਦ ਸੀਗੇ, ਕਿਤੇ ਵੀ ਕੋਈ ਡਿਲੀਵਰੀ ਨਹੀਂ ਹੋ ਰਹੀ ਸੀ। ਇਸ ਲਈ ਥੋੜ੍ਹਾ ਜਿਹਾ ਜਿਹੜੇ ਤੁਹਾਡੇ ਪਾਰਸਲ ਮਿਲਣਗੇ ਜ਼ਰੂਰ, ਥੋੜ੍ਹੇ ਜਿਹੇ ਲੇਟ ਹੋ ਸਕਦੇ ਆ, ਤੇ ਇਸ ਲਈ ਪਾਰਸਲ ਜਿਹੜੇ ਤੁਹਾਡੇ ਜ਼ਰੂਰ ਮਿਲਣਗੇ। ਚਲੋ ਜੀ, ਹੁਣ ਤੁਹਾਨੂੰ ਆਪਾਂ ਇਸ ਤੇ ਲਓ ਜੀ, ਕਰੋ ਚੈੱਕ, ਆਪਣਾ ਜਿਹੜਾ ਇੱਕ ਪਾਸਾ ਬਣ ਚੁੱਕਿਆ ਦੇਖੋ, ਇਹ ਆਪਣਾ ਹੈਗਾ ਚਾਕ ਵਰਕ ਦਾ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਤੇ ਲਓ ਜੀ, ਇੱਕ ਚਾਕ ਵਰਕ ਹੈ ਜਿਹੜਾ ਪੂਰਾ ਹੋ ਗਿਆ ਤੇ ਦੂਜਾ ਚਾਕ ਵਰਕ ਜਿਹੜਾ ਲੱਗ ਗਿਆ। ਤੇ ਲਓ ਜੀ, ਪੂਰੇ ਸੂਟ ਦੀ ਲੁੱਕ ਹੈ ਜਿਹੜੀ ਕੁਛ ਇਸ ਤਰ੍ਹਾਂ ਬਣ ਕੇ ਆਊਗੀ। ਤੇ ਬਹੁਤ ਜਦੋਂ ਸੂਟ ਥੱਲੇ ਲਾਈਨਿੰਗ ਲੱਗ ਕੇ ਬਣਨਾ ਤੇ ਸੂਟ ਜਿਹੜਾ ਬਹੁਤ ਪਿਆਰਾ ਸੋਹਣਾ ਤਿਆਰ ਹੋਊਗਾ। ਤੇ ਲਓ ਜੀ, ਹੈਂਡ ਵਰਕ ਤੇ ਦੁੱਗਣੇ ਤਿੱਗਣੇ ਜਿਹੜੇ ਆਪਾਂ ਪੇ ਕਰਦੇ ਆ, ਉਹਦੇ ਨਾਲੋਂ ਦੇਖੋ ਮਸ਼ੀਨ ਵਰਕ ਦਾ ਕੰਮ ਕਿਤੇ ਜ਼ਿਆਦਾ ਹੰਢਾਈ ਵਾਲਾ ਹੁੰਦਾ ਤੇ ਕਿਤੇ ਜ਼ਿਆਦਾ ਥੋੜ੍ਹਾ ਘੱਟ ਪ੍ਰਾਈਜ਼ ਵਾਲਾ ਹੁੰਦਾ। ਜਿੱਥੇ ਹੈਂਡ ਵਰਕ ਦਾ ਦੇਖੋ ਤੁਸੀਂ ਇੰਨਾ ਕੰਮ ਕਰਾਉਣਾ ਹੋਵੇ ਤਾਂ 3-3,500 ਤੋਂ ਘੱਟ ਜਿਹੜੇ ਕਾਰੀਗਰ ਕੰਮ ਨਹੀਂ ਕਰਦੇ। ਤੇ ਲਓ ਜੀ, ਬਹੁਤ ਪਿਆਰੇ ਪਿਆਰੇ ਸੂਟ ਹੈ ਤੇ ਇਸ ਲਈ ਹੁਣ ਫੰਕਸ਼ਨਾਂ ਲਈ ਬਹੁਤ ਸੋਹਣੇ ਸੂਟ ਰੈਡੀ ਹੋਣਗੇ। ਤੇ ਤੁਸੀਂ ਆਪਣੇ ਜਿਹੜਾ ਮਨਪਸੰਦ ਸੂਟ ਆ ਆਪਣੇ ਕੋਲੋਂ ਬੁੱਕ ਕਰ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਤੁਹਾਨੂੰ ਰੈਡੀਮੇਡ ਬਣੇ ਬਣਾਏ ਸੂਟ ਵੀ ਮਿਲਣਗੇ, ਕਿਉਂਕਿ ਹਰ ਵਕਤ ਜਿਹੜੇ ਸੂਟ ਹੈ ਵਰਕ ਹੁੰਦੇ ਰਹਿੰਦੇ ਆ। ਤੇ ਜੇ ਤੁਸੀਂ ਆਪਣਾ ਮਨਪਸੰਦ ਕੋਈ ਵੀ ਕਲਰ ਵਰਕ ਕਰਾਉਣਾ, ਉਹ ਵੀ ਤੁਹਾਨੂੰ ਮਿਲ ਜੂਗਾ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣੇ ਪੂਰੇ ਸੂਟ ਦੀ ਲੁੱਕ, ਕਿਉਂਕਿ ਦੂਸਰਾ ਫਲਾਵਰ ਬਣਨ ਤੇ ਤਕਰੀਬਨ ਆਪਾਂ ਨੂੰ ਇਹ ਇੱਕ ਦਿਨ 'ਚ ਇੱਕ ਫਲਾਵਰ ਬਣਿਆ, ਕਿਉਂਕਿ ਥੋੜ੍ਹਾ ਜਿਹਾ ਬਰੀਕੀ ਕੰਮ ਹੈ ਤੇ ਇਸ ਲਈ ਉਹ ਵਾਲਾ ਫਲਾਵਰ ਵੀ ਆਪਾਂ ਨੂੰ ਘੱਟ ਤੋਂ ਘੱਟ, ਕਿਉਂਕਿ ਹਾਫ ਦਿਨ ਬੀਤ ਚੁੱਕਿਆ ਤੇ ਇੱਕ ਦਿਨ ਮੰਨ ਕੇ ਚੱਲੋ, ਇੱਕ ਦਿਨ 'ਚ ਤਿਆਰ ਹੋਣਾ ਆਪਣਾ, ਜੇ ਸ਼ਾਮ ਤੱਕ ਆਪਣੀ ਮਸ਼ੀਨ ਚੱਲੂਗੀ। ਤੇ ਇਸ ਲਈ ਇਸ ਵੀਡੀਓ ਨੂੰ ਆਪਾਂ ਇੱਥੇ ਤੁਹਾਡੇ ਤੋਂ ਦੇਖੋ ਕੱਟ ਕਰਦੇ ਹਾਂ। ਤੇ ਬਾਕੀ ਪੂਰੇ ਸੂਟ ਦੀ ਵੀਡੀਓ ਤਾਂ ਤੁਹਾਡੇ ਲਈ ਆਪਾਂ ਲੈ ਕੇ ਆਉਣੀ ਆਉਣੀ ਵੀ ਇਹਦੇ ਨਾਲ ਕਿਹੜੇ ਤਰ੍ਹਾਂ ਦੀ ਆਪਾਂ ਜਿਹੜੀ ਬਾਟਮ ਲਗਾਵਾਂਗੇ ਤੇ ਕਿਸ ਤਰ੍ਹਾਂ ਇਹਨੂੰ ਦੇਖੋ ਰੈਡੀ ਕਰਾਂਗੇ, ਉਹ ਆਪਾਂ ਤੋਂ ਪੂਰੀ ਜਿਹੜੀ ਵੀਡੀਓ ਲੈ ਕੇ ਆਵਾਂਗੇ। ਉੱਥੇ ਤੁਸੀਂ ਇਹ ਸੂਟ ਦੀ ਜਿਹੜੀ ਪ੍ਰੋਪਰ ਲੁੱਕ ਵੇਖ ਸਕਦੇ ਹੋ। ਤੇ ਲਓ ਜੀ, ਇੱਕ ਆਪਾਂ ਕੱਲ੍ਹ ਸੂਟ ਰੈਡੀ ਕੀਤਾ ਸੀ, ਉਹ ਵੀਡੀਓ ਇਹਦੇ ਵਿੱਚ ਐਡ ਕਰਨ ਲੱਗੇ ਹਾਂ। ਤੇ ਲਓ ਜੀ, ਤੁਹਾਨੂੰ ਆਪਣੇ ਵਰਕ ਕਿੱਦਾਂ ਦੇ ਲੱਗਦੇ ਆ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਇੱਕ ਨਵਾਂ ਜਿਹਾ ਵਰਕ ਲੈ ਕੇ, ਨਵਾਂ ਜਿਹਾ ਕੋਈ ਕੰਮ ਕਾਰ ਲੈ ਕੇ। ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ। ਤੇ ਹਾਂਜੀ, welcome back ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਹੋ ਚੁੱਕੀ ਹੈ ਤੇ ਸੂਟ ਆ ਜਿਹੜਾ ਅੱਜ ਆਪਾਂ ਪਾਰਸਲ ਕਰਨਾ ਸੀ, ਇਸ ਲਈ ਆਪਾਂ ਥੋੜ੍ਹੀ ਜਿਹੀ ਸੀਆਂ ਮਸ਼ੀਨ ਆ ਜਿਹੜੀ ਚਲਾਈ ਸੀ। ਤੇ ਲਓ ਜੀ, ਇਹ ਉਹੀ ਰਿਪੀਟ ਡਿਜ਼ਾਈਨ ਆ ਜਿਹੜਾ ਆਪਾਂ ਪਹਿਲਾਂ ਇੱਕ ਆਪਾਂ ਬਣਾ ਕੇ ਹਟੇ ਹਾਂ। ਤੇ ਲਓ ਜੀ, ਤੁਹਾਨੂੰ ਦਿਖਾਉਣੀ ਆ ਵੀ ਕਿਹੜਾ ਸੂਟ ਸੀ। ਸੇਮ ਫੈਬਰਿਕ ਤੇ ਤੇ ਸੇਮ ਹੀ ਜਿਹੜਾ ਡਿਜ਼ਾਈਨ ਆਪਾਂ ਬਣਾਇਆ। ਲਓ ਜੀ, ਇਹ ਡਿਜ਼ਾਈਨ ਆਪਣਾ ਬਹੁਤ ਜ਼ਿਆਦਾ ਜਿਹੜਾ ਪਸੰਦ ਕੀਤਾ ਗਿਆ। ਥੋੜ੍ਹਾ ਜਿਹਾ ਫਲਾਵਰ ਚੇਂਜ ਕੀਤੇ ਆ। ਉੱਥੇ ਆਪਾਂ ਸਿਰਫ ਸੂਟ ਨਾਲ ਦੇ ਕਲਰ ਦੇ ਫਲਾਵਰ ਬਣਾਏ ਸੀ, ਇਹ ਤੇ ਆਪਾਂ ਜਿਹੜੇ ਪਿੰਕ ਕਲਰ ਦੇ ਫਲਾਵਰ ਬਣਾਏ। ਲਓ ਜੀ, ਸੂਟ ਆਪਣਾ ਇਹ ਜਾ ਰਿਹਾ ਫਰੀਦਕੋਟ ਤੇ ਇਹ ਸੂਟ ਭੈਣ ਨੇ ਆਪਾਂ ਨੂੰ ਕਿਉਂਕਿ ਕੱਲ੍ਹ ਭੇਜਣਾ ਸੀ, ਕੱਲ੍ਹ ਕਿਸੇ ਵਜ੍ਹਾ ਕਰਕੇ ਨਹੀਂ ਭੇਜੇਗਾ। ਲਓ ਜੀ, ਪੈਕਿੰਗ ਸੂਟ ਦੀ ਜਿਹੜੀ ਹੋ ਚੁੱਕੀ ਹੈ, ਬਸ ਥੋੜ੍ਹਾ ਜਿਹਾ ਸੂਟ ਰਹਿ ਗਿਆ, ਫਿਰ ਇਹਨੂੰ ਪ੍ਰੈਸ ਲਗਾ ਕੇ ਤੇ ਲਓ ਜੀ, 9 ਵਜੇ ਨੂੰ ਜਿਹੜਾ ਸੂਟ ਆਪਾਂ ਜੀ ਦੂਜੇ ਸੂਟਾਂ ਦੇ ਨਾਲ ਜਿਹੜਾ ਡਿਲੀਵਰ ਕਰ ਦਾਂਗੇ। ਬਾਕੀ ਜਿਹੜੇ ਐਡਰੈਸ ਵਗੈਰਾ ਉਹ ਪਾ ਕੇ ਰੱਖਤੇ ਨੇ। ਤੇ ਲਓ ਜੀ, ਇਸ ਜਿਹੜਾ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ ਗਿਆ। ਦੇਖੋ, ਜਿਵੇਂ ਕਿ ਨਿਊ ਹੁਣ ਅੱਗੇ ਸੀਜ਼ਨ ਚੇਂਜ ਹੋ ਰਿਹਾ, ਉਹਦੇ ਲਈ ਇਹ ਦੇਖੋ ਬਹੁਤ ਗਫ ਸਟੱਫ ਹੈ ਤੇ ਬਾਕੀ ਜਿਹੜੀ ਸਟੱਫ ਦੀ ਕੁਆਲਿਟੀ ਹੈ ਬਹੁਤ ਜ਼ਿਆਦਾ ਵਧੀਆ। ਤੇ ਲਓ ਜੀ, ਤੁਸੀਂ ਵੀ ਸੂਟ ਜਿਹੜੇ ਆਰਡਰ ਕਰ ਸਕਦੇ ਹੋ। ਅੱਜ ਆਪਾਂ ਇਹਨਾਂ ਦੇ ਥੋੜ੍ਹਾ ਜਿਹਾ ਕਲਰ ਚਾਰਟ ਹੋ ਸਕਿਆ ਤਾਂ WhatsApp ਤੇ ਸਟੇਟਸ ਲਗਾਵਾਂਗੇ, ਉਹਨਾਂ ਨੂੰ ਜ਼ਰੂਰ ਚੈੱਕ ਕਰ ਲਿਓ। ਤੇ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਚਾਰਟ ਆਏ ਨੇ, ਤੇ ਤੁਸੀਂ ਆਪਣਾ ਜਿਹੜਾ ਮਨਪਸੰਦ ਕੋਈ ਵੀ ਕਲਰ ਆ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਹੁਣ ਇਸ ਤੋਂ ਬਾਅਦ ਆ ਜਿਹੜਾ ਆਪਾਂ ਇੱਕ ਹੋਰ ਸੂਟ ਆ ਜਿਹੜਾ, ਉਹ ਵੀ ਆਪਾਂ ਕੁਛ ਇਸੇ ਤਰ੍ਹਾਂ ਦਾ ਹੀ ਲਗਾਵਾਂਗੇ। ਉਹਦੇ ਵੀ ਆਪਾਂ ਸਾਰੇ ਫਰੰਟ ਦੇ ਉੱਪਰ ਇਹ ਜਿਹੜੇ ਫਲਾਵਰ ਨੇ, ਥੋੜ੍ਹੀ ਜਿਹੀ ਛੋਟਾ ਸਾਈਜ਼ ਕਰਕੇ ਸਾਰੇ ਫਲਾਵਰ ਜਿਹੜੀ ਫਰੰਟ ਤੇ ਦੇਵਾਂਗੇ। ਤੇ ਉਹ ਸੂਟ ਵੀ ਤੁਹਾਨੂੰ ਚੈੱਕ ਕਰਾਵਾਂਗੇ, ਕਿਉਂਕਿ ਸੂਟ ਦਾ ਜਿਹੜਾ ਡਿਜ਼ਾਈਨ ਹੈ ਇਹ ਬਹੁਤ ਜ਼ਿਆਦਾ ਸੋਹਣਾ ਵਰਕ ਦਾ, ਤੇ ਬਾਕੀ ਸੂਟ ਦਾ ਕਲਰ ਵੀ ਸੋਹਣਾ ਸੀ। ਤੇ ਬਾਕੀ ਆਪਾਂ ਦੇਖਦੇ ਹਾਂ ਜਿਹੜੀ ਆਪਣੀ ਭੈਣ ਨੇ ਆਪਣਾ ਉਹ ਵਾਲਾ ਸੂਟ ਦੇਖ ਕੇ ਇਸ ਦਾ ਆਰਡਰ ਦਿੱਤਾ ਸੀ, ਉਹਨਾਂ ਨੂੰ ਇਹ ਵਾਲਾ ਸੂਟ ਕਿੱਦਾਂ ਲੱਗਦਾ। ਤੇ ਚਲੋ ਜੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਉਸ ਤੋਂ ਬਾਅਦ ਦਿਖਾਉਣੇ ਆ ਇੱਕ ਹੋਰ ਨਿਊ ਜਿਹਾ ਵਰਕ ਆ ਜਿਹੜਾ ਆਇਆ, ਉਹ ਲਗਾਵਾਂਗੇ ਆਪਾਂ। ਅੱਜ ਕਾਫੀ ਸ਼ੇਡ ਦਾ ਸੂਟ ਰੈਡੀ ਕਰਨ ਲੱਗੇ ਹਾਂ ਤੇ ਫਿਰ ਤੁਹਾਨੂੰ ਉਹ ਦਿਖਾਉਣੇ ਆ ਵੀ ਉਹ ਕਿਸ ਤਰ੍ਹਾਂ ਦਾ ਬਣਦਾ। ਤੇ ਚਲੋ ਜੀ, ਮਸ਼ੀਨ ਚੱਲੀ ਜਾਂਦੀ ਹੈ, ਥੋੜ੍ਹਾ ਜਿਹਾ ਖੜਕਾ ਹੋਊਗਾ, ਇਸ ਲਈ ਥੋੜ੍ਹੀ ਜਿਹੀ ਆਵਾਜ਼ ਉਦੋਂ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਮਸ਼ੀਨ ਚੱਲਦੇ ਜਿਹੜੀ ਆਪਾਂ ਵੀਡੀਓ ਬਣਾਉਂਦੇ ਹੁੰਦੇ ਆ। ਤੇ ਲਓ ਜੀ, ਇਹ ਹੁੰਦਾ ਆਪਣਾ ਪੂਰੀ ਮਿਹਨਤ ਵਾਲਾ ਕੰਮ। ਦੇਖੋ, ਆਪਾਂ ਜਦੋਂ ਕਸਟਮਰ ਦਾ ਕੋਈ ਵੀ ਸਾਰੇ ਜੇ ਬੁਟੀਕ ਤੇ ਤੁਹਾਨੂੰ ਮਿਲਾਉਣੇ ਆ, ਤੇ ਜਿਹੜਾ ਕਿ ਆਪਣੀ ਮੰਡੀ 'ਚ ਖੁੱਲਿਆ ਨਵਾਂ। ਤੇ ਲਓ ਜੀ, ਇਹ ਆਪਣਾ ਹੈਗਾ ਬਾਗ ਫੁਲਕਾਰੀ ਬੁਟੀਕ, ਭੈਣ ਨੇ ਜਿਹੜਾ ਨਵਾਂ ਖੋਲ੍ਹਿਆ। ਤੇ ਲਓ ਜੀ, ਉਹ ਆ ਭੈਣ ਆਪਣੀ ਓਨਰ, ਤੇ ਮਿਲਾਉਣੇ ਆ ਉਹਦੇ ਨਾਲ। ਤੇ ਸਭ ਤੋਂ ਪਹਿਲਾਂ ਚੈੱਕ ਕਰੋ ਉਹਨਾਂ ਦੀ ਸ਼ਾਪ, ਬਹੁਤ ਹੀ ਸੋਹਣਾ ਦੇਖੋ, ਕਿਉਂਕਿ ਨਿਊ ਬੁਟੀਕ ਬਣਾਇਆ ਉਹਨਾਂ ਨੇ। ਤੇ ਇਹ ਉਹਨਾਂ ਦੀ ਵਰਕ ਵਾਲੀ ਮਸ਼ੀਨ, ਬਾਕੀ ਸਿਲਾਈ ਦਾ ਕੰਮ ਭੈਣ ਦਾ ਬਹੁਤ ਸੋਹਣਾ। ਤੇ ਲਓ ਜੀ, ਉਹਨਾਂ ਨਾਲ ਮਿਲਾ ਕੇ ਤੁਹਾਨੂੰ ਦਿਖਾਉਣੇ ਆ, ਪੁੱਛਦੇ ਆ ਉਹਨਾਂ ਨੂੰ ਵੀ ਆਪਣੀ ਦੁਕਾਨ ਬਾਰੇ ਕੁਝ ਦੱਸਣਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਚੈੱਕ ਕਰੋ ਉਹਨਾਂ ਦਾ ਕਾਰਡ। ਤੇ ਬਾਕੀ ਭੈਣ ਬਹੁਤ ਸੋਹਣਾ ਸੂਟ ਆ ਜਿਹੜਾ ਵਰਕ ਕਰੀ ਬੈਠੀ ਹੈ। ਬਾਕੀ ਸਿਲਾਈ ਦਾ ਕੰਮ ਆ ਜਿਹੜਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ। ਇੱਧਰ ਕੁਝ ਸੂਟ ਆ ਜਿਹੜੇ ਵਰਕ ਕਰਕੇ ਭੈਣ ਨੇ ਟੰਗੇ ਹੋਏ, ਦੇਖੋ ਬਹੁਤ ਜ਼ਿਆਦਾ ਸਫਾਈ ਵਾਲਾ ਕੰਮ ਆ ਜਿਹੜਾ ਕੀਤਾ ਹੋਇਆ। ਤੇ ਲਓ ਜੀ, ਤੁਸੀਂ ਵੀ ਇਹਨਾਂ ਨਾਲ ਜਿਹੜਾ ਕਨੈਕਟ ਕਰਕੇ ਕੋਈ ਵੀ ਸੂਟ ਆਪਣਾ ਆਨਲਾਈਨ ਜਿਹੜਾ ਬੁਕਿੰਗ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਤੁਹਾਡੀ ਕਰਾਉਣੀ ਆ ਗੱਲਬਾਤ। ਹਾਂਜੀ, ਬੋਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਆਪਣਾ ਬੁਟੀਕ ਨਵਾਂ ਖੁੱਲ੍ਹਿਆ ਹੈ ਬਾਗ ਫੁਲਕਾਰੀ ਨਾਮ ਤੇ। ਕਿਸੇ ਨੇ ਵੀ ਸੂਟ ਰੈਡੀ ਕਰਵਾਉਣਾ ਹੋਵੇ ਜਾਂ ਵਰਕ ਕਰਵਾਉਣਾ ਹੋਵੇ, ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ,
ਮੇਰਾ ਕੰਟੈਕਟ ਨੰਬਰ ਮੇਰੇ ਕਾਰਡ ਤੇ ਹੈ।
ਹਾਂਜੀ, ਬੋਲ ਦਿਓ ਮਾੜਾ ਜਿਹਾ।
94 94 5।
ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਬੁਟੀਕ ਵਿਖਾਉਂਦੇ ਆ ਵੀ ਜਿਹੜਾ ਇਹਨਾਂ ਨੇ ਰੈਡੀ ਕਰਵਾਇਆ। ਤੇ ਲਓ ਜੀ, ਇੱਧਰ ਆਪਣੀ ਜਿਗ ਜੈਗ ਜਿਹੜੀ ਮਸ਼ੀਨ ਹੈ, ਇੱਥੇ ਭੈਣ ਆਪਣੀ ਸਿਲਾਈ ਕਰਦੀ ਹੈ। ਤੇ ਬਾਕੀ ਕੰਮ ਆ ਜਿਹੜਾ ਬਹੁਤ ਸੋਹਣਾ, ਬਾਜ਼ਾਰ ਦੇ ਵਿੱਚ ਮੇਨ ਰੋਡ ਤੇ ਜਿਹੜੀ ਇਹ ਸ਼ਾਪ ਆਪਣੀ ਆ ਜਾਂਦੀ ਹੈ। ਤੇ ਲਓ ਜੀ, ਇੱਧਰ ਇਹਨਾਂ ਨੇ ਆਈਨਾ ਲਗਾਇਆ ਹੋਇਆ, ਜੋ ਵੀ ਆਪਣੇ ਭੈਣ ਭਾਈ ਆਪਣੇ ਸੂਟ ਸਟਿਚਿੰਗ ਕਰਵਾਉਂਦੇ ਆ ਉਹਨਾਂ ਲਈ। ਤੇ ਇੱਧਰ ਇਹਨਾਂ ਨੇ ਜਿਹੜੀ ਡਰਾਅਰ ਰਖਾਈ ਹੋਈ ਹੈ, ਬਹੁਤ ਹੀ ਵਧੀਆ ਕੰਮ ਆ ਜਿਹੜੀ ਸਾਰੀ ਸ਼ਾਪ ਦਾ ਕਰਵਾਇਆ। ਤੇ ਲਓ ਜੀ, ਇੱਥੇ ਇਹਨਾਂ ਨੇ ਇਨਵਰਟਰ ਸੈੱਟ ਕੀਤਾ। ਬਾਕੀ ਜੋ ਕੋਈ ਸੂਟ ਆਪਣਾ ਨੂੰ ਬਦਲਣ ਵਾਸਤੇ ਜਾਂ ਕਿਵੇਂ ਵੀ ਇਹਨੂੰ ਆਪਾਂ ਕੰਮ 'ਚ ਲਿਆ ਸਕਦੇ ਹਾਂ। ਤੇ ਲਓ ਜੀ, ਬਹੁਤ ਸੋਹਣੀ ਏਰੀਏ ਦੇ ਵਿੱਚ ਭੈਣ ਦੀ ਸ਼ਾਪ ਹੈ ਤੇ ਜ਼ਰੂਰ ਕਨੈਕਟ ਕਰਿਓ। ਤੇ ਕਿਉਂਕਿ ਹਰ ਇੱਕ ਭੈਣ ਭਾਈ ਨੂੰ ਸਪੋਰਟ ਦੀ ਜ਼ਰੂਰਤ ਹੁੰਦੀ ਹੈ। ਤੇ ਮੇਰੀਆਂ ਭੈਣਾਂ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਭੈਣ ਨੂੰ ਇੱਕ ਵਾਰੀ ਜ਼ਰੂਰ ਆਪਣਾ ਮੌਕਾ ਦੇਣ ਸੇਵਾ ਕਰਨ ਦਾ। ਇਹ ਤੁਹਾਨੂੰ ਜਿਹੜੇ ਇਸ ਤਰ੍ਹਾਂ ਦੇ ਸੂਟ ਵਰਕ ਕਰਕੇ ਤੇ ਨਾਲ ਹੀ ਸਿਲਾਈ ਕਰਕੇ ਜਿਹੜੇ ਤੁਹਾਡੇ ਤੱਕ ਭੇਜਣਗੇ।
ਬੁਟੀਕ ਖੋਲ੍ਹਿਆ। ਕਿਸੇ ਨੇ ਵੀ ਭੈਣ ਨੇ ਆਪਦਾ ਸੂਟ ਰੈਡੀ ਕਰਵਾਉਣਾ ਹੋਵੇ, ਵਰਕ ਕਰਵਾਉਣਾ ਹੋਵੇ, ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਮੇਰਾ ਕੰਟੈਕਟ ਨੰਬਰ ਹੈ 73550 84835।
ਹਾਂਜੀ, ਤੇ ਲਓ ਜੀ, ਭੈਣ ਨੂੰ ਜਿਹੜਾ ਜ਼ਰੂਰ ਮੌਕਾ ਦਿਓ ਜੀ, ਕਿਉਂਕਿ ਨਵਾਂ ਜਿਹਾ ਬੁਟੀਕ ਹੈ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਕੰਮ ਭੈਣ ਦਾ ਬਹੁਤ ਜ਼ਿਆਦਾ ਸੋਹਣਾ ਤੇ ਬਾਕੀ ਵਰਕ ਦੇ ਨਾਲ ਨਾਲ ਸਟਿਚਿੰਗ ਦਾ ਕੰਮ ਵੀ ਤੁਹਾਨੂੰ ਅਵੇਲੇਬਲ ਮਿਲੂਗਾ ਇੱਥੇ। ਤੁਸੀਂ ਆਪਣੇ ਸੋਹਣੇ ਸੋਹਣੇ ਸੂਟ ਆ ਜਿਹੜੇ ਇੱਥੋਂ ਵਰਕ ਕਰਵਾ ਕੇ ਨਾਲ ਦੀ ਨਾਲ ਜਿਹੜੇ ਰੈਡੀ ਕਰਵਾ ਸਕਦੇ ਹੋ। ਤੇ।